ਅੱਜ ਫੇਰ ਨਹੀਂ ਸਾਡੇ ਘਰ ਕੋਈ ਸਬਜ਼ੀ, ਦੇਖਦੇ ਆਂ ਕੀ ਮਿਲਦਾ। ਮਿਲ ਗਏ ਜੀ ਆਪਾਂ ਨੂੰ ਚਿੱਟੇ ਰੰਗ ਦੇ ਬੈਂਗਣ ਤੇ ਵਧੀਆ ਲੱਗੇ ਨੇ। ਇਹ ਰੀਜ਼ਨ ਕੀ ਹੋ ਗਿਆ? ਕਿਉਂਕਿ ਮੀਂਹ ਦੋ ਤਿੰਨ ਦਿਨਾਂ ਤੋਂ ਬਹੁਤ ਪੈ ਰਿਹਾ, ਜਿਸ ਕਰਕੇ ਕੋਈ ਸਬਜ਼ੀ ਵਾਲਾ ਭਾਈ ਆ ਹੀ ਨਹੀਂ ਰਿਹਾ ਤੇ ਇਹ ਇਸ ਲਈ ਆਪਾਂ ਨੂੰ ਫਿਰ ਹੁਣ ਗਾਰਡਨ ਦੇ ਵਿੱਚ ਲੱਭਣੇ ਪੈ ਰਹੀ ਆ ਸਬਜ਼ੀ। ਤੇ ਚਿੱਟੇ ਬੈਂਗਣ ਆਪਾਂ ਨੂੰ ਹੋ ਗਏ ਗੁਜ਼ਾਰੇ ਜੋਗੇ। ਤੇ ਹੁਣ ਦੇਖਦੇ ਹਾਂ ਆਪਾਂ ਨੂੰ ਕੀ ਹੋਰ ਮਿਲਦਾ। ਲਓ ਜੀ, ਆਪਾਂ ਨੂੰ ਹਰੇ ਰੰਗ ਦੀ ਬੈਂਗਣੀ ਵੀ ਮਿਲ ਗਈ। ਇਹ ਵੀ ਮੈਨੂੰ ਲੱਗਦਾ ਇੱਕ ਦੋ ਹੋ ਗਏ, ਇੱਕ ਆਪਾਂ ਨੂੰ ਆਹ ਮਿਲ ਗਈ ਆ ਤੇ ਆਪਾਂ ਨੂੰ ਤਿੰਨ ਰੰਗ, ਇਹ ਤਿੰਨ ਮਿਲ ਗਈ ਬੈਂਗਣੀਆਂ ਹਰੇ ਰੰਗ ਦੀਆਂ। ਤੇ ਹੁਣ ਦੇਖਦੇ ਹਾਂ ਕੁਝ ਹੋਰ ਮਿਲਦਾ ਕਿ ਨਹੀਂ। ਲਓ ਜੀ, ਆਪਾਂ ਨੂੰ ਆਹ ਟਿੱਡੇ ਫਿੱਡੇ ਜੇ ਆਪਾਂ ਨੂੰ ਫਿਰ ਗੋਲ ਬੈਂਗਣ ਵੀ ਮਿਲ ਗਿਆ ਜਾਮਨੀ ਰੰਗ ਦੇ। ਤੇ ਇਹਨੂੰ ਆਪਾਂ ਕੀਤਾ ਤੋੜਨਾ ਸਟਾਰਟ ਤੇ ਤੋੜਦੇ ਤੋੜਦੇ ਲਓ ਜੀ, ਆਪਣੇ ਜੋਗਾ ਹੁਣ ਲੱਗਦਾ ਗੁਜ਼ਾਰਾ ਤਾਂ ਆਪਣੇ ਜੋਗਾ ਹੋ ਗਿਆ। ਇੱਕ ਆਹ ਮਿਲ ਗਈ ਬੈਂਗਣੀ। ਤੇ ਲਓ ਜੀ, ਆਪਣੇ ਹੁਣ ਹੋ ਗਈ ਤਿੰਨ ਰੰਗ ਦੀ ਅੱਜ ਸਬਜ਼ੀ, ਹਰੀ ਜਾਮਨੀ ਬੈਂਗਣ, ਹਰੇ ਬੈਂਗਣ ਤੇ ਚਿੱਟੇ ਬੈਂਗਣ। ਇਹ ਆ ਜੀ ਆਪਣੀ ਤਿੰਨ ਰੰਗੀ ਸਬਜ਼ੀ।